ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ amaritpalsingh MP ਜੋ ਖਡੂਰ ਸਾਹਿਬ ਤੋਂ ਨੇ, ਉਹਨਾਂ ਦੇ ਮਾਮਲੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਤੁਹਾਨੂੰ ਸੁਣਾਉਣ ਲੱਗੇ ਹਾਂ। ਗੱਲਬਾਤ ਕਰਦੇ ਹਾਂ, ਪਹਿਲਾਂ ਭਾਈ amaritpalsingh ਦੀ ਇੱਕ ਤੁਹਾਨੂੰ ਵੀਡੀਓ ਸੁਣਾ ਦਈਏ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣੇ ਕਮੈਂਟ ਵੀ ਜ਼ਰੂਰ ਲਿਖੀ ਜਾਣਾ। ਭਾਈ amaritpalsingh ਦੇ ਮਾਮਲੇ ਦੇ ਵਿੱਚ ਤੁਹਾਨੂੰ ਨਵੀਂ ਅਪਡੇਟ ਜਿਹੜੀ ਆਈ ਆ ਉਹ ਦੱਸਦੇ ਆ ਕਿ ਕੀ ਹਾਲਾਤ ਨੇ, ਕਿੰਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਭਾਈ amaritpalsingh ਤੇ ਕਦੋਂ ਜਿਹੜੇ ਸੈਸ਼ਨ ਮਾਰਚ ਦੇ ਵਿੱਚ ਸ਼ੁਰੂ ਹੋਣਾ ਉਹਦੇ ਵਿੱਚ ਸ਼ਾਮਲ ਹੋਊਗਾ ਭਾਈ amaritpalsingh। ਇਹਨੂੰ ਲੈ ਕੇ ਜਿਹੜੀ ਇੱਕ ਅਹਿਮ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਉਂਦੇ ਹਾਂ ਭਾਈ amaritpalsingh ਦੀ।
ਆਪ ਅੰਮ੍ਰਿਤ ਛਕਣਾ ਤੇ ਕੋਸ਼ਿਸ਼ ਕਰਾਂਗੇ ਜੇ ਨੌਜਵਾਨ ਸਾਡੇ ਆਖੇ ਲੱਗ ਜਾਣ, ਉਹਨਾਂ ਅੱਗੇ ਤਰਲਾ ਮਿੰਨਤ ਕਰਾਂਗੇ ਤੇ ਉਹਨਾਂ ਨੂੰ ਵੀ ਅੰਮ੍ਰਿਤ ਛਕਾ ਦਿਆਂਗੇ, ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਾਂਗੇ। ਉਹ ਗੱਲ ਸਹਿ ਸੁਭਾਏ ਕੀਤੀ ਸੀ, ਪਰ ਜਿਵੇਂ ਕਹਿੰਦੇ ਨਾ ਕਿਸੇ ਮੌਕੇ ਪਰਮੇਸ਼ਰ ਨੀਵੇਂ ਹੋ ਕੇ ਸੁਣਦਾ, ਉਸ ਮੌਕੇ ਦੀ ਕੀਤੀ ਗੱਲ ਅੱਜ ਉਹ ਵੀ ਨਹੀਂ ਕਹਿ ਸਕਦੇ ਵੀ ਮੈਂ ਕੋਈ ਹੋਰ ਗੱਲ ਕੀਤੀ ਸੀ ਤੇ ਹੋਰ ਕਰ ਰਿਹਾ। ਜੋ ਉੱਥੇ ਕਿਹਾ ਸੀ ਉਹੋ ਹੀ ਅੱਜ ਕਰ ਰਹੇ ਹਾਂ। ਜਦੋਂ 25 ਸਤੰਬਰ ਨੂੰ ਅੰਮ੍ਰਿਤ ਛਕਣ ਦੀ ਗੱਲ ਹੋਈ ਤੇ ਅਸੀਂ ਸੋਚਿਆ ਵੀ ਜਿੱਦਾਂ ਸੰਗਤਾਂ ਦੇ ਇਕੱਠ 'ਚ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਇਹ ਕਿਹਾ ਪਹਿਲੀ ਵਾਰ ਵੀ ਨੌਜਵਾਨੋ, ਮੈਂ ਕਿਹਾ ਅਸੀਂ ਆਪ ਅੰਮ੍ਰਿਤ ਛਕ।
ਹੁਣ ਮੇਰਾ ਜਿਹੜਾ ਮਕਸਦ ਆ ਤੁਹਾਨੂੰ ਭਾਈ amaritpalsingh ਦੀ ਵੀਡੀਓ ਸੁਣਾਉਣ ਦਾ, ਕਿ ਇੱਥੋਂ ਅੰਦਾਜ਼ਾ ਲੱਗਦਾ ਕਿ ਭਾਈ amaritpalsingh ਨੇ ਇੱਕ ਤਾਂ ਅੰਮ੍ਰਿਤ ਪਾਣ ਦੀ ਗੱਲ ਸ਼ੁਰੂ ਕੀਤੀ ਤੇ ਦੂਸਰੀ ਜਿਹੜੀ ਨਸ਼ਿਆਂ ਦੀ ਜਿਹੜੀ ਗੱਲ ਸ਼ੁਰੂ ਕੀਤੀ, ਉਹ ਗੱਲ ਜਿਹੜੀ ਸ਼ੁਰੂ ਕੀਤੀ ਸੀ, ਜਿਹੜੀ ਸੋਚੀ ਸੀ ਮਨ ਦੇ ਵਿੱਚ ਕਿ ਨੌਜਵਾਨ ਨਸ਼ੇ ਵੀ ਛੱਡਣ ਲੱਗ ਪਏ ਤੇ ਅੰਮ੍ਰਿਤ ਵੀ ਜਿਹੜਾ ਛਕਣ ਲੱਗ ਪਏ। ਇਸ ਨੂੰ ਲੈ ਕੇ ਅਕਾਲੀ ਦਲ ਵੱਲੋਂ ਜਿਹੜਾ ਹੰਗਾਮਾ ਵੀ ਕੀਤਾ ਗਿਆ। ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਨੂੰ ਲਿਆਓ ਜੀ ਇੱਕ ਬੰਦਾ ਲਿਆ ਕੇ ਦਿਓ ਜਿਹਨੇ ਅੰਮ੍ਰਿਤ ਛਕਿਆ ਹੋਵੇ ਜਾਂ ਜਿਹਨੇ ਨਸ਼ਾ ਛੱਡਿਆ ਹੋਵੇ। ਇੱਕ ਨਹੀਂ ਸੈਂਕੜੇ ਨੌਜਵਾਨ ਨੇ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਤੇ ਨਸ਼ਾ ਛੱਡਿਆ। ਇਹੀ ਵਿਰਸਾ ਸਿੰਘ ਵਲਟੋਹੇ ਵਰਗੇ ਗੱਦਾਰ ਜਿਹੜੇ ਅੱਜ ਲੋਕ ਕਹਿ ਰਹੇ ਆ ਕਿ ਵਿਰਸਾ ਸਿੰਘ ਵਲਟੋਹੇ ਦੀ ਤਾਂ ਐਡੀ ਵੱਡੀ ਉਹ ਆ ਕੁਰਬਾਨੀ ਆ, ਉਹਨੇ ਜੇਲ੍ਹ ਕੱਟੀ ਆ, ਫਲਾਨਾ ਕੱਟੀ ਆ, ਧਮਕਾ ਕੀਤੀ ਆ। ਗੱਦਾਰੀਆਂ ਕਰਕੇ ਸੰਤਾਂ ਦੇ ਨਾਲ ਬਾਹਰ ਨਿਕਲਿਆ ਆ, ਹੱਥ ਖੜ੍ਹੇ ਕਰਕੇ ਜਿਹੜਾ ਬਾਹਰ ਨਿਕਲਣਾ, ਜੇਲ੍ਹ 'ਚ ਹੋ ਗਈ। ਅੱਜ ਆਪਣੇ ਬੱਚਿਆਂ 'ਚ ਤਾਂ ਬੈਠਾ ਗਿਆ, ਇਹ ਆਪਣੇ ਪਰਿਵਾਰ 'ਚ ਬੈਠਾ, ਇਹਦਾ ਕੋਈ ਹੱਡ ਬਾਂਹ ਨਹੀਂ ਟੁੱਟਿਆ, ਇਹਦਾ ਕੁਛ ਹੋਰ ਨਹੀਂ ਹੋਇਆ, ਇਹਨੂੰ ਚੰਗਾ ਭਲਾ ਗਾ। ਇਹ ਗੱਦਾਰ ਨੇ ਜਿਹੜੇ ਉਸ ਟਾਈਮ ਗੱਦਾਰਾਂ ਕਰਕੇ ਹੀ ਜਿਹੜਾ ਇਹ ਸਿੱਖੀ ਦਾ ਘਾਣ ਅੱਜ ਵੀ ਹੋ ਰਿਹਾ ਤੇ ਪਹਿਲਾਂ ਵੀ ਹੋਇਆ ਸੀ। ਹੁਣ ਗੱਲ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਆਉਣੇ ਆ। ਇਹਨਾਂ ਚੌਰਿਆਂ ਦੀ ਤਾਂ ਕੀ ਕਰਨੀ ਆ, ਕਿਉਂਕਿ ਰੋਜ਼ ਹੀ ਇਹਨਾਂ ਦੇ ਆਪਾਂ ਗਲ ਲੱਗ ਜਾਂਦੇ ਆ। ਹੁਣ ਜਿਹੜੀ ਇੱਕ ਆਪਾਂ ਰਪਟ ਸੀ, ਜਿਹੜੀ ਰਿਪੋਰਟ ਸੀ, ਜਿਹੜੀ ਹਾਈ ਕੋਰਟ ਦੇ ਵਿੱਚ ਪਾਈ, ਪਟੀਸ਼ਨ ਪਾਈ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸੈਸ਼ਨ ਦੇ ਵਿੱਚ ਮੌਕਾ ਦਿੱਤਾ ਜਾਵੇ ਬੋਲਣ ਦਾ, ਕਿਉਂਕਿ ਉਹ MP ਨੇ, ਖਡੂਰ ਸਾਹਿਬ ਵਾਸੀਆਂ ਨੇ 4 ਲੱਖ ਵੋਟਾਂ ਪਾਈਆਂ ਤੇ 2 ਲੱਖ ਵੋਟਾਂ ਦੇ ਨਾਲ ਕਰੀਬ ਜਿੱਤੇ ਨੇ ਤੇ ਉਹ ਖਡੂਰ ਸਾਹਿਬ ਵਾਸੀਆਂ ਦੇ ਮੁੱਦੇ ਚੁੱਕਣਾ ਚਾਹੁੰਦੇ ਆ। ਜਿਹੜਾ ਫੰਡ ਹੁੰਦਾ ਗਾ, MP fund, ਉਹ ਵੀ ਮਿਲਣਾ ਚਾਹੀਦਾ ਗਾ। ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਜਿਹੜਾ ਪਟੀਸ਼ਨ ਪਾਈ ਗਈ ਆ, ਜਿਸ ਦੀ ਕਿ 25 ਫਰਵਰੀ ਤਰੀਕ ਸੀ। 25 ਤੋਂ ਬਾਅਦ ਜਿਹੜੀ ਹੁਣ ਇੱਕ ਕੇਂਦਰ, ਹਾਈ ਕੋਰਟ ਨੇ ਕਿਹਾ ਕਿ ਕੇਂਦਰ ਇੱਕ ਕਮੇਟੀ ਦਾ ਗਠਨ ਕਰੇ ਤੇ ਉਹਦੇ ਵਿੱਚ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਜਾਣ ਦਾ ਮੌਕਾ ਦੇਵੇ। ਹੁਣ ਜਿਹੜੀ ਕਮੇਟੀ ਦਾ ਗਠਨ ਬਣਾਇਆ ਗਾ, ਜਿਹੜੀ ਕਮੇਟੀ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਕਿ ਸਾਨੂੰ ਮੂੰਹ ਦੀ ਖਾਣੀ ਤਾਂ ਪਊਗੀ, ਪਰ ਅੱਜ ਉਹ ਕਮੇਟੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੰਵਿਧਾਨਕ ਤੌਰ ਤੇ, ਲੋਕਤੰਤਰ ਦੇ ਤੌਰ ਤੇ, ਪੰਜਾਬੀ ਹੋਣ ਦੇ ਤੌਰ ਤੇ ਜਿਹੜਾ ਕਿ ਇਹ ਸੈਸ਼ਨ ਦੇ ਵਿੱਚ ਜ਼ਰੂਰ ਮੌਕਾ ਮਿਲੂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਵਾਸੀਆਂ ਦੀ ਜਿਹੜੀ ਆ ਸਮੱਸਿਆ ਬਈ ਜਾਂ ਪੰਜਾਬ ਦੀਆਂ ਅਨੇਕਾਂ ਸਮੱਸਿਆਵਾਂ, ਉਹਨਾਂ ਨੂੰ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਚੁੱਕ ਸਕੇ। ਤੇ ਇਹ ਜਿਹੜਾ ਕਮੇਟੀ ਵੱਲੋਂ ਜਿਹੜਾ ਇਹ ਸਾਰਾ ਹਲਫਨਾਮਾ ਗਾ, ਸਾਰਾ ਬਿਆਨ ਆ, ਇਹ ਕੋਰਟ ਦੇ ਵਿੱਚ ਦੇ ਦੇਣੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਵੱਡੀ ਰਾਹਤ ਮਿਲੂਗੀ। ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਗਾ ਤੇ ਕਈਆਂ ਨੂੰ ਪਤਾ ਨਹੀਂ ਕੀ ਚਲੂਣੇ ਜਿਹੇ ਲੜਨ ਲੱਗ ਪੈਂਦੇ ਆ। ਮੈਂ ਤੁਹਾਨੂੰ ਉੱਦੇ ਦੀ ਹਿੱਕ ਹਿੱਕ ਠੋਕ ਕੇ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਨਹੀਂ ਹੋ ਸਕਦੀ ਤੇ ਦੂਸਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੋਲਣ ਦਾ ਮੌਕਾ ਮਿਲਣਾ ਹੀ ਮਿਲਣਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਸਰਕਾਰ ਨੇ ਬੰਦੀ ਬਣਾ ਕੇ ਰੱਖਿਆ। ਨਾ ਕਿ ਉਹ ਆਪਣੇ ਘਰੇ ਬੈਠਾ, ਨਾ ਉਹ ਰਿਸ਼ਤੇਦਾਰਾਂ ਦੇ ਘਰੇ ਬੈਠਾ, ਨਾ ਉਹ ਕੋਈ ਵਿਦੇਸ਼ ਗਿਆ। ਉਹਨੂੰ ਤਾਂ 1000 ਕਿਲੋਮੀਟਰ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸਰਕਾਰ ਵੱਲੋਂ। ਇਸ ਕਰਕੇ ਉਹ ਨਹੀਂ ਆ ਸਕਿਆ। ਤੇ ਆ ਕਿਵੇਂ ਸਕੇ? ਜੇਲ੍ਹ ਤੋਂ ਬੰਦਾ ਕੋਈ ਵੀ ਹੈ, ਚਾਹੇ ਜੇਲ੍ਹ ਦੇ ਵਿੱਚ ਹੋਵੇ ਤੇ ਜੇਲ੍ਹ ਦੀ ਡਿਊਟੀ ਤੱਕ ਨਹੀਂ ਆ ਸਕਦਾ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗਿਆ ਤੇ ਯੂਆਪਾ ਲਵਾ ਦਿੱਤਾ, ਤੇ ਇਹਦੇ ਤਹਿਤ ਤਾਂ ਕਿਵੇਂ ਉਹ ਭਾਈ ਅੰਮ੍ਰਿਤਪਾਲ ਸਿੰਘ ਕਦਮ ਪੱਟ ਸਕਦਾ ਗਾ?
ਤੇ ਇਹ ਸਰਕਾਰ ਦਾ ਹੀ ਸਾਰਾ ਹਿੱਸਾ ਗਾ, ਸਰਕਾਰ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਆਉਣ ਦਾ ਮੌਕਾ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਦਿੱਤਾ। ਆਖਰ ਪਰਿਵਾਰ ਵੱਲੋਂ ਤੇ ਵਕੀਲ ਸਾਹਿਬ ਵੱਲੋਂ ਜਿਹੜਾ ਹਾਈ ਕੋਰਟ ਦਾ ਜਿਹੜਾ ਕੁੰਡਾ ਖੜਕਾਇਆ ਗਿਆ ਹੈਗਾ ਤੇ ਉੱਥੋਂ ਜਿਹੜੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਆਸ ਬੱਝੀ ਆ, ਆਸ ਇਹ ਬੱਝੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਪਾਰਲੀਮੈਂਟ ਵਿੱਚ ਬੋਲੇਗਾ। ਬੋਲਣ ਤੋਂ ਬਾਅਦ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਆ, ਉਹਨੂੰ ਵੀ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਹੋਰ ਵੀ ਜਿਹੜਾ ਮਿਲੂਗਾ। ਇਸ ਕਰਕੇ ਸਰਕਾਰਾਂ ਡਰੀਆਂ ਹੋਈਆਂ ਨੇ ਕਿ ਕਦੇ 2027 ਦੇ ਵਿੱਚ ਜਿਸ ਤਰ੍ਹਾਂ ਖਡੂਰ ਸਾਹਿਬ ਵਾਸੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ 4 ਲੱਖ ਵੋਟਾਂ ਦੇ ਨਾਲ ਜਿਤਾ ਦਿੱਤਾ, ਕਿਤੇ 2027 ਦੇ ਵਿੱਚ ਕਿਤੇ ਮੁੱਖ ਮੰਤਰੀ ਦਾ ਚਿਹਰਾ ਨਾ ਐਲਾਨਿਆ ਜਾਵੇ, ਕਿਤੇ ਲੋਕਾਂ ਵੱਲੋਂ ਵੱਡੀ ਵੋਟ ਪਾ ਕੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜੇਕਰ ਕਾਮਯਾਬ ਕਰ ਦਿੱਤੀ, ਨਾ ਅਕਾਲੀ ਦਲ ਬਾਦਲ ਆਵੇ, ਨਾ ਕਾਂਗਰਸ ਆਵੇ ਤੇ ਨਾ ਹੀ ਆਮ ਆਦਮੀ ਪਾਰਟੀ, BJP ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਹੁਣ ਇਹ ਸਰਕਾਰਾਂ ਸਾਰੀਆਂ ਡਰੀਆਂ ਹੋਈਆਂ ਨੇ। ਹੁਣ ਕੇਂਦਰ ਸਰਕਾਰ ਕਹਿੰਦੀ ਆ ਕਿ ਮੈਂ ਪੰਜਾਬ ਤੇ ਕਬਜ਼ਾ ਕਰ ਲਾਂ, ਅਰਵਿੰਦ ਕੇਜਰੀਵਾਲ ਕਹਿੰਦਾ ਮੈਂ ਪੰਜਾਬ ਤੇ ਕਬਜ਼ਾ ਕਰ ਲਾਂ, ਤੇ ਬਾਦਲ ਕਹਿੰਦਾ ਕਬਜ਼ਾ ਕੀਤਾ ਸੀ, ਉਹਨਾਂ ਤੋਂ ਛੁਡਾਇਆ ਲੋਕਾਂ ਨੇ, ਸੰਗਤ ਨੇ ਉਹਨਾਂ ਨੂੰ ਕਬਜ਼ੇ ਤੋਂ ਹੁਣ ਨਹੀਂ ਉਹਨਾਂ ਨੂੰ ਮਿਲਦਾ, ਤੇ ਕਾਂਗਰਸ ਜ਼ਰੂਰ ਹੱਥ ਪੈਰ ਮਾਰਦੀ ਫਿਰਦੀ ਆ। ਇਸ ਨੂੰ ਲੈ ਕੇ ਜਿਹੜੀ ਤੁਹਾਨੂੰ ਇੱਕ ਅਹਿਮ ਖਬਰ ਤੇ ਜਾਣਕਾਰੀ ਦਿੱਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਪਰੌਲ ਹੋਣ ਦੀ, ਜ਼ਮਾਨਤ ਹੋਣ ਦਾ ਜਿਹੜਾ ਰਾਹ ਉਹਨਾਂ ਦਾ ਪੱਧਰਾ ਹੋ ਗਿਆ ਤੇ ਲੋਕ ਸਭਾ ਵਿੱਚ ਜਾਣ ਦਾ ਰਾਹ ਵੀ ਜਿਹੜਾ ਉਹਨਾਂ ਦਾ ਪੱਧਰਾ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੱਡੀ ਖਬਰ ਦੇਖਣ ਨੂੰ ਮਿਲੂਗੀ ਭਾਈ ਅੰਮ੍ਰਿਤਪਾਲ ਸਿੰਘ ਦਾ ਹੁਣ ਭਾਸ਼ਣ ਆ ਜਿਹੜਾ ਉੱਥੋਂ ਜਿਹੜਾ ਜੋ ਲੋਕ ਸਭਾ ਦੇ ਵਿੱਚੋਂ ਦਿੱਤਾ ਜਾਊਗਾ। ਹੁਣ ਕਈਆਂ ਨੇ ਤਾਂ ਇਹ ਵੀ ਗੱਲ ਕਹੀ ਹੋਈ ਆ ਕਿ ਜੇਕਰ ਉੱਥੇ ਅੰਮ੍ਰਿਤਪਾਲ ਸਿੰਘ ਨੂੰ ਜਾਣ ਦੇ ਦਿੱਤਾ ਤੇ ਉਹਦਾ ਜਿਹੜਾ ਭਾਸ਼ਣ ਹੋਊਗਾ ਤੇ ਉਹਦੀ ਆਵਾਜ਼ ਹੋਊਗੀ, ਉਹ ਬਾਹਰ ਨਹੀਂ ਨਿਕਲਣ ਦਿੱਤੀ ਜਾਊਗੀ, ਉਹ ਲੋਕਾਂ ਤੱਕ ਨਹੀਂ ਪਹੁੰਚਣ ਦਿੱਤੀ ਜਾਊਗੀ। ਇਹ ਵੱਡੇ ਸਵਾਲ ਵੀ ਨੇ ਤੇ ਇਹ 'ਤੇ ਚਿੰਤਾ ਵੀ ਜ਼ਾਹਰ ਆ, ਕਿਉਂਕਿ ਸਰਕਾਰਾਂ ਦੇ ਹੱਥ ਸਭ ਕੁਛ ਡੋਰ ਆ, ਇਹ ਸਭ ਕੁਛ ਕਰ ਸਕਦੀਆਂ ਨੇ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਝੂਠੀ ਮੂਠੀ ਜਿਹੜੀ ਇੱਕ ਆਪਾਂ ਕਹਿ ਦਈਏ ਕਿ ਸਹੁੰ ਚੁਕਾਈ ਗਈ ਆ, ਉਹਦਾ ਨਾ ਰਿਕਾਰਡ ਆ ਨਾ ਕੁਛ ਹੋਰ ਆ, ਤੇ ਉਸ ਨੂੰ ਸਹੁੰ ਚੁਕਾਉਣ ਤੋਂ ਬਾਅਦ ਫਿਰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ। ਉਸ ਤਰ੍ਹਾਂ ਹੀ ਲੋਕਾਂ ਦਾ ਕਹਿਣਾ ਗਾ ਕਿ ਜੇਕਰ ਮੌਕਾ ਮਿਲ ਜੂ, ਉਹ ਹਾਜ਼ਰੀ ਲਵਾ ਦੇਣਗੇ, ਪਰ ਉਹਨੂੰ ਬੋਲਣ ਦਾ ਮੌਕਾ ਨਹੀਂ ਦੇਣਾ। ਜੇ ਬੋਲਣ ਦਾ ਮੌਕਾ ਦੇ ਵੀ ਦਿੱਤਾ ਤਾਂ ਉਹ ਆਵਾਜ਼ ਬਾਹਰ ਨਹੀਂ ਆਉਣੀ। ਤੇ ਮੈਂ ਲੋਕਾਂ ਨੂੰ ਇੱਕ ਸਵਾਲ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵਾਰੀ ਬੋਲ ਤਾਂ ਲੈਣ ਦਿਓ। ਬੇਸ਼ੱਕ ਉਹਨਾਂ ਦੀ ਰਿਕਾਰਡਿੰਗ ਕੀਤੀ ਹੋਈ ਆਵਾਜ਼ ਮੀਡੀਆ ਨੂੰ ਜਿਹੜਾ ਕਿ ਸਰਕਾਰਾਂ ਦਬਾ ਸਕਦੀਆਂ ਨੇ, ਮੀਡੀਆ ਨਹੀਂ ਕਢਾ ਸਕਦਾ, ਪਰ ਕਿਤੇ ਨਾ ਕਿਤੇ ਜਿਹੜੀ ਇਹ ਵੀਡੀਓ ਵਾਇਰਲ ਜ਼ਰੂਰ ਹੁੰਦੀ ਆ। ਜੇ ਨਾ ਵੀ ਹੋਊਗੀ, ਜਿਹੜੀ ਆਖੀ ਹੋਈ ਗੱਲ ਆ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹ ਬਾਹਰ ਤਾਂ ਆ ਹੀ ਜਾਣੀ ਆ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੰਧਾਂ ਵੀ ਨਹੀਂ ਰੋਕ ਸਕਦੀਆਂ। ਇਸ ਕਰਕੇ ਜਿਹੜਾ ਇਸ ਵੀਡੀਓ ਦੇ ਨਾਲ ਤੁਸੀਂ ਕੀ ਇਤਫਾਕ ਰੱਖਦੇ ਹੋ, ਆਪਣਾ ਕੀਮਤੀ ਸਮਾਂ ਦਿੰਦੇ ਹੋ ਤੇ ਕਮੈਂਟ ਵੀ ਕਰਦੇ ਹੋ, ਕਮੈਂਟ ਕਰਦੇ ਵੀ ਹੋ, ਸੁਣਦੇ ਵੀ ਹੋ, ਤੇ ਤੁਸੀਂ ਕੀ ਇਤਫਾਕ, ਕੀ ਆਪਣੀ ਰਾਏ ਰੱਖਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਜਾਣ ਦਾ ਮੌਕਾ ਮਿਲੂਗਾ? ਦੂਸਰਾ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਆ ਜਿਹੜੀ ਉਹ ਲੋਕਾਂ ਤੱਕ ਬਾਹਰ ਆਊਗੀ ਜਾਂ ਫਿਰ ਉਹਦਾ ਅੰਦਰ ਹੀ ਜਿਹੜਾ ਗਲਾ ਘੁੱਟ ਲਵੇਗਾ ਸਰਕਾਰ? ਇਹ ਵੱਡੀ ਚਿੰਤਾ ਦਾ ਵਿਸ਼ਾ ਵੀ ਆ, ਸਵਾਲ ਵੀ ਆ, ਤੁਹਾਡੇ ਕਮੈਂਟਾਂ ਦੀ ਉਡੀਕ ਵੀ ਆ। ਜ਼ਰੂਰ ਕਮੈਂਟ ਕਰਕੇ ਆਪਣਾ ਇਹ ਰਾਏ ਜ਼ਰੂਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।